ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਦਬਾਓ। ਅਗਰ ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ। ਅੱਜ ਅਸੀਂ ਨੌਵੀਂ ਕਲਾਸ ਦੀ ਪੰਜਾਬੀ ਦੀ ਪੁਸਤਕ ਵਿੱਚ ਸ਼ਾਮਲ ikangi ਪਰਤ ਆਉਣ ਤੱਕ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਪਾਤਰਾਂ ਦੇ ਚਰਿੱਤਰ ਚਿਤਰਨ ਕਰਾਂਗੇ। ਪ੍ਰਸ਼ਨ ਫਸਟ, ਸੱਜਣ ਦਾ ਚਰਿੱਤਰ ਚਿਤਰਨ ਕਰੋ। ਸੱਜਣ ਪਰਤ ਆਉਣ ਤੱਕ ikangi ਦਾ ਮਹੱਤਵਪੂਰਨ ਪਾਤਰ ਹੈ। ਉਸਦੇ ਬਾਪ ਦਾ ਨਾਂ ਪੰਜਾਬਾ ਹੈ, ਜੋ ਕਿ ਬਜ਼ੁਰਗ ਹੈ। ਕਰਤਾਰੀ ਉਸਦੀ ਪਤਨੀ ਹੈ ਅਤੇ ਦੀਪਾ ਉਸਦਾ ਪੁੱਤਰ। ਸੁੰਦਰ ਉਸਦਾ ਛੋਟਾ ਭਰਾ ਹੈ। ਸੰਤੀ ਉਸਦੇ ਛੋਟੇ ਭਰਾ ਦੀ ਪਤਨੀ ਹੈ, ਪਰ ਇਸਦੀ ਸਾਲੀ ਵੀ ਲੱਗਦੀ ਹੈ। ਸੱਜਣ ਆਪਣੇ ਭਰਾ ਸੁੰਦਰ ਵਾਂਗ ਹੀ ਪਿੰਡ ਵਿੱਚ ਖੇਤੀ ਦਾ ਕੰਮ ਕਰਦਾ ਹੈ। ਪਤਨੀ ਦੇ ਲੜਾਕੇ ਸੁਭਾਅ ਤੋਂ ਦੁਖੀ। ਸੱਜਣ ਆਪਣੇ ਭਰਾ ਸੁੰਦਰ ਵਾਂਗ ਹੀ ਆਪਣੀ ਪਤਨੀ ਕਰਤਾਰੀ ਦੇ ਦਰਾਣੀ ਨਾਲ ਝਗੜਾ ਕਰਨ ਦੇ ਸੁਭਾਅ ਤੋਂ ਬਹੁਤ ਦੁਖੀ ਹੈ। ਉਹ ਨਹੀਂ ਚਾਹੁੰਦਾ ਕਿ ਜਦੋਂ ਜੀਅ ਕਰੇ ਉਸ ਨਾਲ ਆਪਣੀ ਦਰਾਣੀ ਵਿਰੁੱਧ ਗੱਲਾਂ ਸ਼ੁਰੂ ਕਰ ਦੇਵੇ ਤੇ ਉਸ ਨੂੰ ਪਰੇਸ਼ਾਨ ਕਰੇ, ਕਿਉਂਕਿ ਉਹ ਉਸ ਨੂੰ ਵੀ ਘੱਟ ਨਹੀਂ ਸਮਝਦਾ। ਨਿਰਪੱਖ। ਸੱਜਣ ਆਪਣੀ ਪਤਨੀ ਕਰਤਾਰੀ ਅਤੇ ਆਪਣੇ ਭਰਾ ਦੀ ਪਤਨੀ ਸੰਤੀ ਦੇ ਝਗੜੇ ਵਿੱਚ ਦੋਹਾਂ ਨੂੰ ਇੱਕੋ ਜਿਹੀ ਕਸੂਰਵਾਰ ਸਮਝਦਾ ਹੈ ਤੇ ਕਿਸੇ ਦਾ ਪੱਖ ਨਹੀਂ ਲੈਂਦਾ। ਇਸੇ ਕਰਕੇ ਉਹ ਕਰਤਾਰੀ ਦੀਆਂ ਸੰਤੀ ਵਿਰੁੱਧ ਗੱਲਾਂ ਸੁਣ ਕੇ ਉਸਨੂੰ ਕਹਿੰਦਾ ਹੈ, ਉਹ ਤੂੰ ਕਿਸੇ ਨਾਲੋਂ ਘੱਟ ਐਂ, ਮੈਂ ਜਾਣਦਾ ਨਹੀਂ, ਤੁਸੀਂ ਦੋਵੇਂ ਟੋਆ ਪੁੱਟ ਕੇ ਦੱਬਣ ਵਾਲੀਆਂ ਓ। ਅਖੇ ਜੀ ਸਕੀਆਂ ਭੈਣਾਂ ਘਰ 'ਚ ਲੈ ਆਓ, ਇਹ ਸਕੀਆਂ ਭੈਣਾਂ ਤਾਂ ਸੌਕਣਾਂ ਨੂੰ ਵੀ ਟੱਪੀਆਂ ਫਿਰਦੀਆਂ। ਉਹ ਸੁੰਦਰ ਵਾਂਗ ਹੀ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਉਸਨੂੰ ਘਰ ਵਿੱਚ ਪਿਆਰ ਨਾਲ ਰਹਿਣ ਦੀ ਗੱਲ ਵਾਰ-ਵਾਰ ਨਾ ਕਹਿਣੀ ਪਵੇ। ਉਹ ਕਰਤਾਰੀ, ਸੁੰਦਰ ਤੇ ਸੰਤੀ ਤਿੰਨਾਂ ਨੂੰ ਹੀ ਕਹਿੰਦਾ ਹੈ, ਆਪਣੇ ਆਪਣੇ ਘਰ ਰਹੋ ਬੰਦਿਆਂ ਵਾਂਗੂ ਸਾਰੇ, ਨਹੀਂ ਫੇਰ ਜੇ ਮੈਨੂੰ ਚੜ੍ਹ ਗਿਆ ਨਾ ਰੋਣ ਅਜਿਹੀ ਕਰੂੰ ਸਾਰਿਆਂ ਨਾਲ ਬਈ ਅਗਲਾ ਪਿਛਲਾ ਝਾਕੋਗੇ, ਸਮਝੇ? ਸੁੰਦਰ ਨਾਲੋਂ ਗਰਮ ਸੁਭਾਅ ਦਾ। ਸੱਜਣ ਸੁੰਦਰ ਨਾਲੋਂ ਜਰਾ ਕੁ ਗਰਮ ਸੁਭਾਅ ਦਾ ਹੈ। ਜਿੱਥੇ ਸੁੰਦਰ ਆਪਣੀ ਪਤਨੀ ਸੰਤੀ ਨੂੰ ਨਰਮੀ ਨਾਲ ਚੁੱਪ ਕਰਾਉਂਦਾ ਹੈ, ਉੱਥੇ ਸੱਜਣ ਆਪਣੀ ਪਤਨੀ ਕਰਤਾਰੀ ਨੂੰ ਕਹਿੰਦਾ ਹੈ, ਤੂੰ ਮੈਥੋਂ ਹੁਣ ਟੰਬੇ ਖਾ ਕੇ ਹੀ ਹਟੇਂਗੀ। ਪਰੰਤੂ ਇਸ ਦੇ ਬਾਵਜੂਦ ਉਹ ਨਿਰਪੱਖ ਰਹਿੰਦਾ ਹੈ। ਉਸਦੇ ਬੋਲ ਇਸ ਤਰ੍ਹਾਂ ਲੱਗਦੇ ਹਨ ਜਿਵੇਂ ਕਿ ਉਹ ਕਰਤਾਰੀ ਦੋਹਾਂ ਨੂੰ ਕਹਿ ਰਿਹਾ ਹੋਵੇ। ਬਾਪੂ ਦਾ ਖਿਆਲ ਰੱਖਣ ਵਾਲਾ। ਜਦੋਂ ਉਸਨੂੰ ਬਾਪੂ ਜਰਾ ਢਿੱਲਾ ਹੋਇਆ ਦਿਸਦਾ ਹੈ ਤਾਂ ਉਹ ਬਹੁਤ ਫਿਕਰਮੰਦ।
ਹੁੰਦਾ ਹੈ। ਉਹ ਉਸ ਦੀ ਦੇਖਭਾਲ ਕਰਦਾ ਹੋਇਆ ਉਸ ਨੂੰ ਆਪਣੇ ਘਰ ਵਿੱਚ ਆ ਜਾਣ ਲਈ ਕਹਿੰਦਾ ਹੈ। ਜਦੋਂ ਬਾਪੂ ਨਹੀਂ ਮੰਨਦਾ ਤਾਂ ਉਹ ਬਹੁਤ ਫਿਕਰਮੰਦ ਹੁੰਦਾ ਹੈ। ਫਿਰ ਉਹ ਸੁੰਦਰ ਵਾਂਗ ਹੀ ਦੀਪੇ ਤੇ ਜਿੰਦੇ ਤੇ ਬਾਪੂ ਦੀ ਮਾਨਸਿਕ ਹਾਲਤ ਬਾਰੇ ਸਮਝਾਉਣ ਤੇ ਘਰ ਨੂੰ ਇਕੱਠਾ ਕਰਨਾ ਮੰਨ ਜਾਂਦਾ ਹੈ, ਜਿਸ ਨੂੰ ਸੰਤੀ ਵੀ ਤੇ ਹੋਰ ਸਾਰੇ ਵੀ ਮਨਜ਼ੂਰ ਕਰ ਲੈਂਦੇ ਹਨ। ਅਗਲਾ ਪਾਤਰ ਸੁੰਦਰ ਦਾ ਚਰਿੱਤਰ ਚਿੱਤਰਨ ਕਰੋ। ਜਾਣ ਪਛਾਣ। ਸੁੰਦਰ ਪਰਤ ਆਉਣ ਤੱਕ ikangi ਦਾ ਮਹੱਤਵਪੂਰਨ ਪਾਤਰ ਹੈ। ਉਸਦੇ ਬਾਪ ਦਾ ਨਾਂ ਪੰਜਾਬਾ ਹੈ, ਜੋ ਕਿ ਬਜ਼ੁਰਗ ਹੈ। ਸੰਤੀ ਉਸਦੀ ਪਤਨੀ ਹੈ ਤੇ ਜਿੰਦਾ ਉਸਦਾ ਪੁੱਤਰ। ਕਰਤਾਰੀ ਉਸਦੇ ਭਰਾ ਦੀ ਪਤਨੀ ਹੈ, ਜੋ ਕਿ ਉਸਦੀ ਸਾਲੀ ਵੀ ਲੱਗਦੀ ਹੈ, ਪਰ ਉਹ ਉਸ ਨੂੰ ਭਾਬੀ ਕਹਿੰਦਾ ਹੈ। ਉਹ ਆਪਣੇ ਭਰਾ ਸੱਜਣ ਵਾਂਗ ਹੀ ਪਿੰਡ ਵਿੱਚ ਖੇਤੀ ਕਰਦਾ ਹੈ। ਪਤਨੀ ਦੇ ਲੜਾਕੇ ਸੁਭਾਅ ਤੋਂ ਦੁਖੀ। ਸੁੰਦਰ ਆਪਣੇ ਭਰਾ ਸੱਜਣ ਵਾਂਗ ਹੀ ਆਪਣੀ ਪਤਨੀ ਸੰਤੀ ਦੇ ਸੁਭਾਅ ਤੋਂ ਬਹੁਤ ਦੁਖੀ ਹੈ। ਉਹ ਉਸ ਦੀਆਂ ਕਰਤਾਰੀ ਵਿਰੁੱਧ ਗੱਲਾਂ ਨੂੰ ਸੁਣ ਕੇ ਦੁਖੀ ਹੋਇਆ ਉਸ ਨੂੰ ਕਹਿੰਦਾ ਹੈ, ਫੇਰ ਸ਼ੁਰੂ ਕਰ ਦਿੱਤਾ ਜੰਗ ਹਿੰਦ ਪੰਜਾਬ ਦਾ, ਮਖਾਂ ਦੋ ਘੜੀ ਰਮਾ ਰਮਾਨ ਨਾਲ ਵੀ ਬਹਿ ਲਿਆ ਕਰੋ। ਪੰਜਵੇਂ ਦ੍ਰਿਸ਼ ਵਿੱਚ ਉਹ ਕਰਤਾਰੀ ਨਾਲ ਬੋਲ ਬੁਲਾਰਾ ਕਰ ਰਹੀ ਆਪਣੀ ਪਤਨੀ ਨੂੰ ਹੀ ਕਹਿੰਦਾ ਹੈ, ਤੂੰ ਫਿਰ ਕੰਜਰਖਾਨਾ ਸ਼ੁਰੂ ਕਰ ਲਿਆ। ਤੈਨੂੰ ਸੌ ਵਾਰੀ ਕਿਹਾ ਬਈ ਬੜੇ ਛੋਟੇ ਦਾ ਲਿਹਾਜ਼ ਕਰ ਲਿਆ ਕਰ। ਨਿਰਪੱਖ। ਉਹ ਆਪਣੀ ਪਤਨੀ ਸੰਤੀ ਦੇ ਉਸਦੀ ਜਠਾਣੀ ਨਾਲ ਝਗੜੇ ਵਿੱਚ ਨਿਰਪੱਖ ਰਹਿੰਦਾ ਹੈ। ਉਹ ਆਪਣੀ ਪਤਨੀ ਨੂੰ ਕਹਿੰਦਾ ਹੈ, ਉਹ ਮੈਂ ਤਾਂ ਕਹਿਣਾ ਦੋਵੇਂ ਜਣੀਆਂ ਪਿਆਰ ਨਾਲ ਰਿਹਾ ਕਰੋ, ਘਰ ਵਿੱਚ ਇਤਫਾਕ ਬਣਾਈ ਰੱਖੋ, ਦੱਬ ਘੁੱਟ ਕੇ ਗੁਜ਼ਾਰਾ ਕਰੋ। ਉਹ ਸੱਜਣ ਵਾਂਗ ਹੀ ਹਰ ਵਕਤ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਉਸ ਨੂੰ ਘਰ ਵਿੱਚ ਪਿਆਰ ਨਾਲ ਰਹਿਣ ਦੀ ਗੱਲ ਵਾਰ-ਵਾਰ ਨਾ ਕਹਿਣੀ ਪਵੇ। ਸੱਜਣ ਨਾਲੋਂ ਨਰਮ ਸੁਭਾਅ ਵਾਲਾ। ਉਹ ਆਪਣੇ ਭਰਾ ਸੱਜਣ ਨਾਲੋਂ ਨਰਮ ਸੁਭਾਅ ਵਾਲਾ ਹੈ। ਉਹ ਕਰਤਾਰੀ ਤੇ ਸੰਤੀ ਨਾਲ ਸੱਜਣ ਵਾਂਗ ਪੇਸ਼ ਨਹੀਂ ਆਉਂਦਾ। ਜਿੰਦਾ ਵੀ ਆਪਣੇ ਬਾਪੂ ਦੇ ਸੁਭਾਅ ਨੂੰ ਨਰਮ ਕਹਿੰਦਾ ਹੈ, ਜਿਸ ਦੀ ਸੰਤੀ ਅੱਗੇ ਵਾਹ ਨਹੀਂ ਚੱਲਦੀ। ਬਾਪੂ ਦਾ ਖਿਆਲ ਰੱਖਣ ਵਾਲਾ। ਸੁੰਦਰ ਨੂੰ ਜਦੋਂ ਇਹ ਪਤਾ ਲੱਗਦਾ ਹੈ ਕਿ ਬਾਪੂ ਕੁਝ ਢਿੱਲਾ ਹੈ ਤਾਂ ਉਹ ਉਸ ਦਾ ਫਿਕਰ ਕਰਦਾ ਹੈ ਤੇ ਉਸ ਨੂੰ ਆਪਣੇ ਘਰ ਚੱਲਣ ਲਈ ਕਹਿੰਦਾ ਹੈ। ਜਦੋਂ ਬਾਪੂ ਨਹੀਂ ਮੰਨਦਾ ਤਾਂ ਉਹ ਬਹੁਤ ਫਿਕਰਮੰਦ ਹੁੰਦਾ ਹੈ। ਉਹ ਸੱਜਣ ਵਾਂਗ ਹੀ ਦੀਪੇ ਤੇ ਜਿੰਦੇ ਤੇ ਬਾਪੂ ਦੀ ਮਾਨਸਿਕ ਹਾਲਤ ਬਾਰੇ ਸਮਝਾਉਣ ਤੇ ਘਰ ਨੂੰ ਮੁੜ ਇਕੱਠਾ ਕਰਨਾ ਮੰਨ ਜਾਂਦਾ ਹੈ, ਜਿਸ ਨੂੰ ਕਰਤਾਰੀ ਤੇ ਹੋਰ ਸਾਰੇ ਵੀ ਮਨਜ਼ੂਰ ਕਰ ਲੈਂਦੇ ਹਨ। ਅਗਲਾ ਪਾਤਰ ਪ੍ਰਸ਼ਨ ਤਿੰਨ, ਕਰਤਾਰੀ ਦਾ ਚਰਿੱਤਰ ਚਿੱਤਰਨ ਕਰੋ। ਕਰਤਾਰੀ ਪਰਤ ਆਉਣ ਤੱਕ ikangi ਦੀ ਮਹੱਤਵਪੂਰਨ ਪਾਤਰ ਹੈ। ਉਹ ਸੱਜਣ ਦੀ ਪਤਨੀ ਅਤੇ ਆਪਣੇ ਦਿਓਰ ਸੁੰਦਰ ਦੀ ਪਤਨੀ ਸੰਤੀ ਦੀ ਭੈਣ ਹੈ। ਦੀਪਾ ਗੁਰਦੀਪ ਉਸਦਾ ਪੁੱਤਰ ਹੈ। ਉਸਦਾ ਬਜ਼ੁਰਗ ਸਹੁਰਾ ਘਰ ਦੇ ਵਿਹੜੇ ਵਿੱਚ ਪਿੱਛੇ ਕਰਕੇ ਇੱਕ ਸਾਂਝੀ ਥਾਂ ਬਣੇ ਢਾਰੇ ਵਿੱਚ ਰਹਿੰਦਾ ਹੈ।
ਲੜਾਈ ਦਾ ਮੁੱਢ ਬੰਨ੍ਹਣ ਵਾਲਾ। ikangi ਦੇ ਦੂਜੇ ਦ੍ਰਿਸ਼ ਵਿੱਚ ਲੜਾਈ ਦਾ ਆਰੰਭ ਉਹ ਹੀ ਕਰਦੀ ਹੈ ਤੇ ਪੰਜਵੇਂ ਦ੍ਰਿਸ਼ ਵਿੱਚ ਵੀ। ਉਸ ਦੇ ਛਿੰਝੜੀ ਛੇੜਨ ਤੇ ਹੀ ਸੰਤੀ ਆਪਣੀ ਬਦਲੇਖੋਰ ਰੁਚੀ ਅਨੁਸਾਰ ਉਸ ਨਾਲ ਆਡਾ ਲਾਉਂਦੀ ਹੈ। ਚਲਾਕੋ। ਉਹ ਬੜੀ ਚਲਾਕੋ ਹੈ। ਉਹ ਆਪਣੇ ਘਰ ਵਿੱਚ ਉੱਚੀ ਆਵਾਜ਼ ਵਿੱਚ ਸੰਤੀ ਨੂੰ ਬੁਰਾ ਭਲਾ ਕਹਿੰਦੀ ਹੈ, ਪਰ ਜਦੋਂ ਉਹ ਸੁਣ ਕੇ ਉਸ ਨੂੰ ਜਵਾਬ ਦਿੰਦੀ ਹੈ ਤਾਂ ਇਹ ਕਹਿੰਦੀ ਹੈ ਕਿ ਉਹ ਆਪਣੇ ਘਰ ਜੋ ਮਰਜ਼ੀ ਕਰੇ ਜਾਂ ਬੋਲੇ, ਕਿਸੇ ਨੂੰ ਕੀ। ਉਹ ਹਰ ਤਰ੍ਹਾਂ ਉਸੇ ਉੱਤੇ ਉਲਟੀ ਊਂਝ ਲਾਉਂਦੀ ਹੈ ਕਿ ਉਹ ਕੋਲਿਆਂ ਨਾਲ ਲੱਗ-ਲੱਗ ਕੇ ਗੱਲਾਂ ਨੂੰ ਸੁਣਦੀ ਹੈ। ਵਹਿਮੀ ਤੇ ਊਂਝਾਂ ਲਾਉਣ ਵਾਲੀ। ਕਰਤਾਰੀ ਵਹਿਮੀ ਤੇ ਊਂਝਾਂ ਲਾਉਣ ਵਾਲੀ ਜਨਾਨੀ ਹੈ। ਉਹ ਆਪਣੇ ਸਹੁਰੇ ਘਰ ਆਪਣੀ ਦਰਾਣੀ ਸੰਤੀ ਵਿਰੁੱਧ ਸ਼ਿਕਾਇਤ ਕਰਦੀ ਹੈ ਕਿ ਉਸਨੇ ਉਸਦੀ ਕਣਕ ਨੂੰ ਨਜ਼ਰ ਲਾ ਦਿੱਤੀ ਸੀ, ਜਿਸ ਕਰਕੇ ਮਣ ਕਣਕ ਵਿੱਚੋਂ ਮਸਾਂ ਦਸ ਸੇਰ ਆਟਾ ਨਿਕਲਿਆ। ਹਮਲਾਵਰ ਰੁਖ ਅਖਤਿਆਰ ਕਰਨ ਵਾਲੀ। ikangi ਦੇ ਆਰੰਭ ਵਿੱਚ ਪਹਿਲਾਂ ਸੰਤੀ ਉੱਤੇ ਊਂਝ ਲਾਉਣ ਦਾ ਕੰਮ ਕਰਦੀ ਹੈ ਤੇ ਮਗਰੋਂ ਉਸ ਨੂੰ ਮਾਰਨ ਲਈ ਅੱਗੇ ਵੀ ਵਧਦੀ ਹੈ। ਉਹ ਦੀਪੇ ਨੂੰ ਤੱਤਾ-ਤੱਤਾ ਚਿਮਟਾ ਮਾਰਨ ਦੀ ਧਮਕੀ ਦਿੰਦੀ ਹੈ। ਘਰ ਵਿੱਚ ਆਪਣੇ ਕੌੜੇ ਸੁਭਾਅ ਦੀ ਦਹਿਸ਼ਤ ਪਾ ਕੇ ਰੱਖਣ ਵਾਲੀ। ਘਰ ਵਿੱਚ ਉਹ ਆਪਣੇ ਕੌੜੇ ਸੁਭਾਅ ਦੀ ਦਹਿਸ਼ਤ ਪਾ ਕੇ ਰੱਖਦੀ ਹੈ। ਜਿੰਦੇ ਅਨੁਸਾਰ ਜਦੋਂ ਉਹ ਘਰ ਹੁੰਦੀ ਹੈ ਤਾਂ ਉਸਦੇ ਹੁੰਦਿਆਂ ਉਹ ਦੀਪੇ ਦਾ ਸਾਹ ਨਹੀਂ ਨਿਕਲਦਾ। ਆਪਣੀ ਮਾਂ ਦੇ ਖੇਤਾਂ ਵਿੱਚ ਗਈ ਹੋਣ ਕਰਕੇ ਹੀ ਉਹ ਬਾਬਾ ਜੀ ਨੂੰ ਚਾਹ ਪੀਣ ਲਈ ਕਹਿੰਦਾ ਹੈ। ਬਾਬਾ ਜੀ ਵੀ ਸਮਝਦੇ ਹਨ ਕਿ ਅੱਜ ਦੀਪੇ ਤੇ ਜਿੰਦੇ ਦੀਆਂ ਮਾਵਾਂ ਘਰ ਨਹੀਂ। ਆਪਣੇ ਪਤੀ ਤੋਂ ਆਵਾਜ਼ਾਰ। ਉਹ ਆਪਣੇ ਪਤੀ ਨੂੰ ਕੋਸਦੀ ਹੈ, ਜਿਹੜਾ ਕਿ ਉਸਦੀ ਗੱਲ ਨਹੀਂ ਸੁਣਦਾ ਅਤੇ ਸੰਤੀ ਤੋਂ ਉਸਦੇ ਪਤੀ ਵਿਰੁੱਧ ਕੋਈ ਕਦਮ ਨਹੀਂ ਚੁੱਕਦਾ। ਸਹੁਰੇ ਦਾ ਫਿਕਰ ਕਰਨ ਵਾਲੀ। ਕਰਤਾਰੀ ਆਪਣੀ ਦਰਾਣੀ ਦੇ ਸੰਬੰਧ ਵਿੱਚ ਭਾਵੇਂ ਗੁੱਸੇਖੋਰ ਲੜਾਕੀ ਹੈ, ਪਰ ਫਿਰ ਵੀ ਉਹ ਆਪਣੇ ਸਹੁਰੇ ਦੇ ਬਿਮਾਰ ਹੋਣ ਤੇ ਫਿਕਰਮੰਦ ਹੁੰਦੀ ਹੈ। ਉਹ ਪਤੀ ਨੂੰ ਕਹਿੰਦੀ ਹੈ ਕਿ ਉਹ ਉਸ ਨੂੰ ਚਾਹ ਵੀ ਦੇ ਦੇ ਆਵੇ, ਨਾਲੇ ਦੋ ਘੜੀਆਂ ਕੋਲ ਵੀ ਬੈਠ ਆਵੇ। ਅਗਲਾ ਪਾਤਰ ਸੰਤੀ ਦਾ ਚਰਿੱਤਰ ਚਿਤਰਨ ਕਰੋ। ਉੱਤਰ: ਸੰਤੀ ਪਰਤ ਆਉਣ ikangi ਦਾ ਦੀ ਮਹੱਤਵਪੂਰਨ ਪਾਤਰ ਹੈ। ਉਹ ਸੁੰਦਰ ਦੀ ਪਤਨੀ ਹੈ, ਜਿੰਦਾ ਉਸ ਦਾ ਪੁੱਤਰ ਹੈ। ਕਰਤਾਰੀ ਉਸ ਦੀ ਭੈਣ ਵੀ ਹੈ ਤੇ ਜਠਾਣੀ ਵੀ। ਉਸ ਦਾ ਬਜ਼ੁਰਗ ਸਹੁਰਾ ਘਰ ਦੇ ਵਿਹੜੇ ਵਿੱਚ ਪਿੱਛੇ ਕਰਕੇ ਸਾਂਝੀ ਥਾਂ ਵਿੱਚ ਬਣੇ ਢਾਰੇ ਵਿੱਚ ਰਹਿੰਦਾ ਹੈ। ਬਦਲੇਖੋਰ। ਉਹ ਬਦਲੇਖੋਰ ਹੈ। ਜਦੋਂ ਸੰਤੀ ਉਸ ਵਿਰੁੱਧ ਬਜ਼ੁਰਗ ਸਹੁਰੇ ਕੋਲ ਕਣਕ ਨੂੰ ਨਜ਼ਰ ਲਾਉਣ ਦੀ ਗੱਲ ਕਰਦੀ ਹੈ ਤਾਂ ਇਹ ਇੱਕਦਮ ਬਦਲਾ ਲੈਂਦੀ ਹੋਈ ਉਸ ਉੱਤੇ ਮੋੜਵੀਂ ਊਝ ਲਾਉਂਦੀ ਹੈ ਕਿ ਉਸ ਦੁਆਰਾ ਉਸਦੀ ਦੁੱਧ ਦੀ ਭਰੀ ਬਾਲਟੀ ਨੂੰ ਨਜ਼ਰ ਲਾਉਣ ਕਰਕੇ ਦੁੱਧ ਨੂੰ ਬਿੱਲੀ ਜੂਠਾ ਕਰ ਗਈ ਹੈ। ਇਸੇ ਤਰ੍ਹਾਂ ਉਹ ਉਸ ਤੋਂ ਉਸਦੀ ਹਰ ਕੌੜੀ ਗੱਲ ਤੇ ਧਮਕੀ ਦਾ ਉਸੇ ਦੀ ਸੁਰ ਵਿੱਚ ਬਦਲਾ ਲੈਂਦੀ ਹੈ। ਉਸਦੇ ਪੁੱਤਰ ਜਿੰਦੇ ਅਨੁਸਾਰ ਉਹ ਕਹਿੰਦੀ ਹੈ ਕਿ ਉਹ ਕਿਸੀ ਸੇ ਕਮ ਨਹੀਂ। ਵਹਿਮੀ। ਉਹ ਨਜ਼ਰ ਲੱਗਣ ਦਾ ਵਹਿਮ ਕਰਦੀ ਹੈ ਤੇ ਕਰਤਾਰੀ ਉੱਤੇ ਆਪਣੀ ਦੁੱਧ ਦੀ ਭਰੀ ਬਾਲਟੀ ਨੂੰ ਨਜ਼ਰ ਲਾਉਣ ਦਾ ਦੋਸ਼ ਲਾਉਂਦੀ ਹੈ। ਘਰ ਵਿੱਚ ਦਹਿਸ਼ਤ ਪਾ ਕੇ ਰੱਖਣ ਵਾਲੀ। ਉਹ ਘਰ ਵਿੱਚ ਆਪਣੇ ਕੌੜੇ ਸੁਭਾਅ ਦੀ ਦਹਿਸ਼ਤ ਪਾ ਕੇ ਰੱਖਦੀ ਹੈ। ਇਸੇ ਕਰਕੇ ਜਦੋਂ ਉਹ ਖੇਤਾਂ ਵਿੱਚ ਗਈ ਸੀ ਤਾਂ ਜਿੰਦਾ ਤੇ ਦੀਪਾ ਜ਼ਰਾ ਖੁੱਲ੍ਹ ਕੇ ਆਪਣੀਆਂ ਮਾਵਾਂ ਦੇ ਕੌੜੇ ਸੁਭਾਅ ਬਾਰੇ ਗੱਲ ਕਰਦੇ ਹਨ। ਜਿੰਦਾ ਬਾਬਾ ਜੀ ਨੂੰ ਚਾਹ ਪਿਲਾਉਣ ਲਈ ਬੁਲਾਉਂਦਾ ਹੋਇਆ ਕਹਿੰਦਾ ਹੈ, "ਮਖਾਂ ਬਾਬਾ ਜੀ, ਆਜੋ ਬਾਹਰ, ਫੌਜਾਂ ਸ਼ਿਵਰੋਂ ਮੇਂ ਗਈ ਹੁਈ ਹੈਂ, ਮੈਦਾਨੇ ਜੰਗ ਸ਼ਾਂਤ ਏ।" ਬਿੜਕਾਂ ਲੈਣ ਵਾਲੀ। ਉਹ ਇਸ ਗੱਲ ਦੀਆਂ ਬਿੜਕਾਂ ਲੈਂਦੀ ਰਹਿੰਦੀ ਹੈ ਕਿ ਜਦੋਂ ਕਰਤਾਰੀ ਉਸ ਵਿਰੁੱਧ ਕੋਈ ਗੱਲ ਕਰੇ ਤਾਂ ਉਹ ਇੱਟ ਦਾ ਜਵਾਬ ਪੱਥਰ ਨਾਲ ਦੇਵੇ। ਪੰਜਵੇਂ ਦ੍ਰਿਸ਼ ਵਿੱਚ ਜਦੋਂ ਕਰਤਾਰੀ ਆਪਣੇ ਘਰ ਵਿੱਚ ਬੈਠੀ ਉਸਦੇ ਝਗੜੇ ਬਾਰੇ ਆਪਣੇ ਆਪ ਨਾਲ ਗੱਲਾਂ ਕਰਦੀ ਹੈ ਤਾਂ ਇਹ ਉਸੇ ਵਕਤ ਉਸ ਨੂੰ ਵੱਧ ਕੇ ਮੋੜਵਾਂ ਜਵਾਬ ਦਿੰਦੀ ਹੈ। ਪਤੀ ਦਾ ਨਿਰਾਦਰ ਨਾ ਸਹਿਣ ਵਾਲੀ। ਜਦੋਂ ਕਰਤਾਰੀ ਇਸਦੇ ਪਤੀ ਨੂੰ ਮਾਊ ਜਿਹਾ ਕਹਿੰਦੀ ਹੈ ਤਾਂ ਇਹ ਉਸ ਵੱਲੋਂ ਕੀਤਾ ਆਪਣੇ ਪਤੀ ਦਾ ਨਿਰਾਦਰ ਨਹੀਂ ਸਹਿੰਦੀ ਅਤੇ ਕਹਿੰਦੀ ਹੈ, "ਜ਼ਬਾਨ ਸੰਭਾਲ ਕੇ ਗੱਲ ਕਰ ਨੀ ਵੱਡੀਏ ਰਕਾਨੇ।" ਸਹੁਰੇ ਦਾ ਖਿਆਲ ਰੱਖਣ ਵਾਲੀ। ਸੰਤੀ ਭਾਵੇਂ ਕਰਤਾਰੀ ਦੇ ਸੰਬੰਧ ਵਿੱਚ ਲੜਾਕੀ ਤੇ ਬਦਲੇਖੋਰ ਹੈ, ਪਰ ਸਹੁਰੇ ਦੇ ਢਿੱਲੇ ਹੋਣ ਬਾਰੇ ਸੁਣ ਕੇ ਉਹ ਸੁੰਦਰ ਨੂੰ ਕਹਿੰਦੀ ਹੈ ਕਿ ਉਹ ਜਾ ਕੇ ਬਜ਼ੁਰਗ ਦੀ ਖ਼ਬਰ ਲਵੇ। ਅਗਲਾ ਪਾਤਰ ਬਜ਼ੁਰਗ ਪੰਜਾਬਾ ਦਾ ਚਰਿੱਤਰ ਚਿਤਰਨ ਕਰੋ। ਉੱਤਰ: ਬਜ਼ੁਰਗ ਪਰਤ ਆਉਣ ਤੱਕ ikangi ਦਾ ਮਹੱਤਵਪੂਰਨ ਪਾਤਰ ਹੈ। ਉਸਦਾ ਨਾਂ ਪੰਜਾਬਾ ਹੈ। ਉਸਦੀ ਪਤਨੀ ਮਰ ਚੁੱਕੀ ਸੀ। ਸੱਜਣ ਅਤੇ ਸੁੰਦਰ ਉਸਦੇ ਪੁੱਤਰ ਹਨ। ਕਰਤਾਰੀ ਤੇ ਸੰਤੀ ਉਸਦੀਆਂ ਨੂੰਹਾਂ ਹਨ। ਦੀਪਾ ਤੇ ਜਿੰਦਾ ਉਸਦੇ ਪੋਤਰੇ ਹਨ। ਉਸਦੀ ਦਾੜ੍ਹੀ ਧੌਲੀ ਹੈ। ਉਸਨੇ ਘਰ ਤੇ ਖੇਤ ਨੂੰਹਾਂ ਦੀ ਬੇਇਤਫ਼ਾਕੀ ਕਾਰਨ ਵੰਡ ਦਿੱਤੇ ਹਨ, ਪਰੰਤੂ ਉਸਨੂੰ ਉਹਨਾਂ ਦਾ ਵੱਖਰਾ-ਵੱਖਰਾ ਰਹਿਣਾ ਪਸੰਦ ਨਹੀਂ। ਉਹ ਦੋਹਾਂ ਵਿੱਚੋਂ ਕਿਸੇ ਨਾਲ ਵੀ ਨਹੀਂ ਰਹਿੰਦਾ, ਸਗੋਂ ਉਹ ਦੋਹਾਂ ਘਰਾਂ ਦੇ ਸਾਂਝੇ ਵਿਹੜੇ ਵਿੱਚ ਪਿੱਛੇ ਕਰਕੇ ਇੱਕ ਢਾਰੇ ਵਿੱਚ ਰਹਿੰਦਾ ਹੈ, ਜਿਸ ਦੇ ਸਾਹਮਣੇ ਗੱਡੇ ਦਾ ਇੱਕ ਟੁੱਟਾ ਪਹੀਆ ਪਿਆ ਹੈ। ਦੀਪਾ ਤੇ ਜਿੰਦਾ ਉਸਨੂੰ ਨੋ ਮੈਨਸ ਲੈਂਡ ਕਹਿੰਦੇ ਹਨ। ਸਵੇਰੇ-ਸਵੇਰੇ ਉਸਦੇ ਢਾਰੇ ਵਿੱਚੋਂ ਪਾਠ ਦੀ ਆਵਾਜ਼ ਆਉਂਦੀ ਹੈ। ਬੇਵੱਸ ਤੇ ਦੁਖੀ। ਉਹ ਇੱਕ ਬੇਵੱਸ ਤੇ ਦੁਖੀ ਵਿਅਕਤੀ ਹੈ। ਉਸਨੇ ਨੂੰਹਾਂ ਦੀ ਬੇਇਤਫ਼ਾਕੀ ਕਰਕੇ ਬੇਬਸੀ ਵਿੱਚ ਹੀ ਘਰ ਨੂੰ ਵੰਡਿਆ ਹੈ। ਪਰ ਉਹ ਫਿਰ ਵੀ ਦੋਹਾਂ ਦੀ ਲੜਾਈ ਨੂੰ ਨਹੀਂ ਰੋਕ ਸਕਦਾ ਤੇ ਜਦੋਂ ਬਹੁਤ ਬਹੁਤਾ ਦੁਖੀ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਝਿੜਕਦਾ ਹੋਇਆ ਲੜਾਈ ਕਰਨ ਤੋਂ ਰੋਕਦਾ ਹੈ। ਉਂਝ ਉਹ ਆਖਦਾ ਹੈ ਕਿ ਉਸਦੀ ਕੋਈ ਸੁਣਦਾ ਨਹੀਂ। ਇਸ ਸਥਿਤੀ ਨੂੰ ਅਨੁਭਵ ਕਰਕੇ ਉਸਦੀ ਆਵਾਜ਼ ਰੋਣ ਵਰਗੀ ਹੋ ਜਾਂਦੀ ਹੈ। ਮਿਹਨਤੀ ਆਦਮੀ। ਉਹ ਇੱਕ ਮਿਹਨਤੀ ਆਦਮੀ ਹੈ। ਉਸਨੇ ਬਹੁਤ ਮਿਹਨਤ ਕਰਕੇ ਘਰ ਬਣਾਇਆ ਸੀ। ਉਸਨੇ ਤੇ ਉਸਦੀ ਪਤਨੀ ਨੇ ਦੋਹਾਂ ਪੁੱਤਰਾਂ ਲਈ ਆਪਣੇ ਸੁੱਖਾਂ ਦੀ ਕੁਰਬਾਨੀ ਕੀਤੀ ਸੀ।
ਦੀ ਵੰਡ ਨਾਲ ਸਮਝੌਤਾ ਨਾ ਕਰਨ ਵਾਲਾ। ਬਾਪੂ ਨੇ ਭਾਵੇਂ ਦੋਹਾਂ ਪੁੱਤਰਾਂ ਵਿਚਕਾਰ ਉਹਨਾਂ ਦੀਆਂ ਤੀਵੀਆਂ ਦੇ ਝਗੜੇ ਕਾਰਨ ਹੀ ਘਰ ਤੇ ਖੇਤ ਵੰਡ ਦਿੱਤੇ ਸਨ, ਪਰੰਤੂ ਉਸਨੇ ਇਸ ਵੰਡ ਨਾਲ ਸਮਝੌਤਾ ਨਹੀਂ ਸੀ ਕੀਤਾ। ਉਹ ਦੋਹਾਂ ਵਿੱਚੋਂ ਕਿਸੇ ਦੇ ਨਾਲ ਵੀ ਨਾ ਰਿਹਾ, ਸਗੋਂ ਉਸਨੇ ਸਾਂਝੇ ਵਿਹੜੇ ਦੇ ਪਿੱਛੇ ਜਿਹੇ ਬਣੇ ਢਾਰੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਫਿਰ ਜਦੋਂ ਉਹ ਜਰਾ ਢਿੱਲਾ ਹੁੰਦਾ ਹੈ ਤਾਂ ਦੋਵੇਂ ਪੁੱਤਰ ਉਸਨੂੰ ਆਪਣੇ ਆਪਣੇ ਘਰ ਚੱਲਣ ਲਈ ਕਹਿੰਦੇ ਹਨ, "ਕੰਜਰੋ, ਮੇਰਾ ਇੱਕ ਵਾਰ ਕਿਹਾ ਨਹੀਂ ਸੁਣਿਆ, ਮੈਂ ਕਿਸੇ ਪਾਸੇ ਨਹੀਂ ਜਾਣਾ।" ਅੰਤ ਜਦੋਂ ਦੀਪੇ ਤੇ ਜਿੰਦੇ ਨੇ ਆਪਣੇ ਪਿਓਆਂ ਨੂੰ ਬਾਪੂ ਦੀ ਮਾਨਸਿਕ ਹਾਲਤ ਬਾਰੇ ਸਮਝਾਇਆ ਤੇ ਉਹ ਸਾਰੇ ਮੁੜ ਘਰ ਨੂੰ ਇਕੱਠਾ ਕਰਨ ਲਈ ਤਿਆਰ ਹੋ ਗਏ ਤਾਂ ਉਹ ਮੁੜ ਨੌ ਬਰ ਨੌ ਹੋ ਗਿਆ। ਅੱਗੇ ਬੇਟਾ, ਵਾਰਤਾਲਾਪ ਸੰਬੰਧੀ ਪ੍ਰਸ਼ਨ। ਉਹ ਜੀ, ਅਸੀਂ ਤੁਰਦੇ ਫਿਰਦੇ ਆਏ। ਪੰਡਾਲ ਸਜਿਆ ਸੀ, ਜਜਮਾਨ ਬੈਠੇ ਸਨ। ਮਹਾਰਾਜ ਤੇ ਆਹ ਚਬੂਤਰਾ ਛੜਿਆਂ ਦੇ ਵਿਹੜੇ ਆਂਗੂ ਖਾਲੀ ਚਮਕ ਰਿਹਾ ਸੀ। ਅਹੀਂ ਸੋਚਿਆ, ਚਲੋ ਦੋ ਘੜੀ ਜਜਮਾਨਾਂ ਲਈ ਰੌਣਕਾਂ ਲਾਈਏ। ਇਹ ਸ਼ਬਦ ਕਿਸ ikangi ਵਿੱਚੋਂ ਹਨ? ਉੱਤਰ, ਪਰਤ ਆਉਣ ਤੱਕ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਇਹ ਸ਼ਬਦ ਦੂਜੇ ਮਰਾਸੀ ਨੇ ਪਹਿਲੇ ਕਲਾਕਾਰ ਨੂੰ ਕਹੇ। ਪੰਡਾਲ ਵਿੱਚ ਕੌਣ ਬੈਠਾ ਸੀ? ਦਰਸ਼ਕ ਜਜਮਾਨ। ਜਜਮਾਨਾਂ ਲਈ ਰੌਣਕਾਂ ਲਾਉਣ ਕੌਣ ਆਏ ਸਨ? ਉੱਤਰ, ਦੋ ਮਰਾਸੀ। ਅਗਲਾ ਕੁਐਸਚਨ। ਵਟ ਨੌਨਸੈਂਸ, ਤੂੰ ਵੀ ਯਾਰ ਕਮਾਲ ਕਰਦਾ, ਆ ਕੀ ਸਿੜੀ ਸਿਆਪਾ ਪਾ ਲਿਆ। ਇਹਨਾਂ ਕੰਜਰਾਂ ਨੇ ਤਾਂ ਰਾਜੇ ਮਹਾਰਾਜਿਆਂ ਨੂੰ ਗੱਲ ਨਹੀਂ ਸੀ ਆਉਣ ਦਿੱਤੀ, ਤੂੰ ਇਹਨਾਂ ਨਾਲ ਡਿਸਕਸ਼ਨ ਕਰਨ ਲੱਗ ਪਿਆ। ਇਹਨਾਂ ਨੂੰ ਕਰ ਪਰੇ ਤੇ ਡਰਾਮਾ ਸ਼ੁਰੂ ਕਰੀਏ। ਪ੍ਰਸ਼ਨ, ਇਹ ਸ਼ਬਦ ਕਿਸ ikangi ਵਿੱਚੋਂ ਹਨ? ਉੱਤਰ, ਪਰਤ ਆਉਣ ਤੱਕ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਉੱਤਰ, ਇਹ ਸ਼ਬਦ ਪਹਿਲੇ ਕਲਾਕਾਰ ਨੇ ਦੂਜੇ ਕਲਾਕਾਰ ਨੂੰ ਕਹੇ। ਕਿੰਨਾਂ ਨੇ ਰਾਜੇ ਮਹਾਰਾਜਿਆਂ ਨੂੰ ਗੱਲ ਨਹੀਂ ਸੀ ਆਉਣ ਦਿੱਤੀ? ਉੱਤਰ, ਮਰਾਸੀਆਂ ਨੇ। ਨੈਕਸਟ ਕੁਐਸਚਨ, ਕੌਣ ਕਿਹਨਾਂ ਨਾਲ ਡਿਸਕਸ਼ਨ ਕਰਨ ਲੱਗ ਪਿਆ ਸੀ? ਉੱਤਰ, ਪਹਿਲਾ ਕਲਾਕਾਰ ਦੋਹਾਂ ਮਰਾਸੀਆਂ ਨਾਲ। ਤੁਸੀਂ ਮੀਰਜ਼ਾਦਿਓ ਘਬਰਾਓ ਨਾ, ਤੁਸੀਂ ਇਹ ਇਉਂ ਕਿਉਂ ਨਹੀਂ ਕਰਦੇ ਬਈ ਸਾਡੇ ਡਰਾਮੇ ਵਿੱਚ ਪਾਰਟ ਕਰੋ, ਕਲਾਕਾਰ ਤੁਸੀਂ ਹੈ ਹੀ, ਬਸ ਗੱਲ ਆਪਣੇ ਕੋਲੋਂ ਨਹੀਂ ਬਣਾਉਣੀ, ਜੋ ਸਾਡੇ ਡਾਇਰੈਕਟਰ ਸਾਹਿਬ ਦੱਸਣ ਉਹੀ ਬੋਲਣੀ ਹੈ। ਪ੍ਰਸ਼ਨ, ਇਹ ਸ਼ਬਦ ਕਿਸ ikangi ਵਿੱਚੋਂ ਹਨ? ਉੱਤਰ, ਪਰਤ ਆਉਣ ਤੱਕ। ਨੈਕਸਟ, ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਉੱਤਰ, ਇਹ ਸ਼ਬਦ ਪਹਿਲੇ ਕਲਾਕਾਰ ਨੇ ਦੋਹਾਂ ਮਰਾਸੀਆਂ ਨੂੰ ਕਹੇ। ਇਸ ਵਾਰਤਾਲਾਪ ਵਿੱਚ ਕਲਾਕਾਰ ਕਿਸ ਨੂੰ ਕਿਹਾ ਗਿਆ ਹੈ? ਉੱਤਰ, ਮਰਾਸੀਆਂ ਨੂੰ। ਇਸ ਵਾਰਤਾਲਾਪ ਵਿੱਚ ਮੀਰਜ਼ਾਦਿਆਂ ਨੂੰ ਡਾਇਰੈਕਟਰ ਦੇ ਹੁਕਮਾਂ ਦੀ ਪਾਲਣਾ ਕਰਨ ਲਈ ਕੀ ਕਿਹਾ ਗਿਆ ਹੈ? ਉੱਤਰ, ਇਸ ਵਿੱਚ ਮੀਰਜ਼ਾਦਿਆਂ ਨੂੰ ਕਿਹਾ ਗਿਆ ਹੈ ਕਿ ਉਹਨਾਂ ਨੇ ਡਰਾਮਾ ਪੇਸ਼ ਕਰਦੇ ਸਮੇਂ ਗੱਲ ਆਪਣੇ ਕੋਲੋਂ ਨਹੀਂ ਬਣਾਉਣੀ, ਜੋ ਡਾਇਰੈਕਟਰ ਸਾਹਿਬ ਦੱਸਣ ਉਹੀ ਬੋਲਣੀ ਹੈ। ਅਗਲੀ ਵਾਰਤਾਲਾਪ। ਲੈ ਦੇਖ ਲੈ ਬਾਪੂ ਜੀ, ਹੁਣ ਮੇਰਾ ਕਸੂਰ ਨਾ ਕੱਢੀਂ। ਕੱਲ੍ਹ ਮੇਰੀ ਕਣਕ ਸੁੱਕਣੀ ਪਾਈ ਵੀ ਸੀ, ਇਹਨੇ ਇਹੀ ਜਿਹੀ ਨਜ਼ਰ ਲਾਈ ਬਈ ਮਣ ਪੱਕੀ ਕਣਕ ਚੋਂ ਮਸਾਂ ਦਸ ਸੇਰ ਆਟਾ ਨਿਕਲਿਆ। ਪ੍ਰਸ਼ਨ, ਇਹ ਸ਼ਬਦ ਕਿਸ ikangi ਵਿੱਚੋਂ ਹਨ ਤੇ ਉਹ ਕਿਸ ਦਾ ਲਿਖਿਆ ਹੋਇਆ ਹੈ? ਉੱਤਰ, ਇਹ ਸ਼ਬਦ ਪਰਤ ਆਉਣ ਤੱਕ ikangi ਵਿੱਚੋਂ ਹਨ ਤੇ ਇਸ ikangi ਦਾ ਲੇਖਕ ਡਾਕਟਰ ਸਤੀਸ਼ ਵਰਮਾ ਹੈ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਉੱਤਰ, ਇਹ ਸ਼ਬਦ ਕਰਤਾਰੀ ਨੇ ਆਪਣੇ ਬਜ਼ੁਰਗ ਸਹੁਰੇ ਨੂੰ ਕਹੇ। ਨਜ਼ਰ ਲਾਉਣ ਦਾ ਕੀ ਅਸਰ ਹੋਇਆ ਸੀ? ਉੱਤਰ, ਨਜ਼ਰ ਲਾਉਣ ਨਾਲ ਮਨ ਪੱਕੀ ਕਣਕ ਵਿੱਚੋਂ ਮਸਾਂ ਦਸ ਸੇਰ ਆਟਾ ਨਿਕਲਿਆ ਸੀ। ਇਹ ਸ਼ਬਦ ਕਹਿਣ ਵਾਲੇ ਦਾ ਸੁਭਾਅ ਕਿਹੋ ਜਿਹਾ ਜਾਪਦਾ ਹੈ? ਉੱਤਰ, ਇਹ ਸ਼ਬਦ ਕਹਿਣ ਵਾਲਾ ਵਹਿਮਾਂ ਭਰਮਾਂ ਦਾ ਸ਼ਿਕਾਰ ਤੇ ਐਵੇਂ ਊਂਝਾਂ ਲਾਉਣ ਵਾਲਾ ਜਾਪਦਾ ਹੈ। ਅਗਲੀ ਵਾਰਤਾਲਾਪ। ਤੈਨੂੰ ਲੱਗਦੀ ਐ ਰਾਮ ਕਹਾਣੀ, ਇੱਥੇ ਜਿਹੜੀ ਰੋਜ਼ ਰਾਵਣ ਲੀਲਾ ਹੁੰਦੀ ਹੈ, ਉਹਦਾ ਵੀ ਪਤਾ ਹੈ? ਸਾਰਾ ਦਿਨ ਸੂਈ ਕੁੱਤੀ ਵਾਂਗੂ ਕੁਰਲ ਕੁਰਲ ਕਰਦੀ ਫਿਰਦੀ ਐ, ਤੇਰੀ ਇਹ ਵੱਡੀ ਹੇਜਲੀ ਭਰਜਾਈ। ਇਹ ਸ਼ਬਦ ਕਿਸ ikangi ਵਿੱਚੋਂ ਲਏ ਗਏ ਹਨ? ਉੱਤਰ, ਪਰਤ ਆਉਣ ਤੱਕ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਉੱਤਰ, ਇਹ ਸ਼ਬਦ ਕਰਤਾਰੀ ਨੇ ਆਪਣੇ ਪਤੀ ਸੱਜਣ ਨੂੰ ਕਹੇ। ਰਾਵਣ ਲੀਲਾ ਤੋਂ ਕੀ ਭਾਵ ਹੈ? ਉੱਤਰ, ਲੜਾਈ ਝਗੜਾ ਹੋਣਾ। ਕਿਸ ਨੂੰ ਕਿਸ ਦੀ ਹੇਜਲੀ ਭਰਜਾਈ ਕਿਹਾ ਗਿਆ ਹੈ? ਉੱਤਰ, ਸੰਤੀ ਨੂੰ ਸੱਜਣ ਦੀ ਹੇਜਲੀ ਭਰਜਾਈ ਕਿਹਾ ਗਿਆ ਹੈ। ਛੇਵਾਂ, ਉਹ ਤੂੰ ਕਿਸੇ ਨਾਲੋਂ ਘੱਟ ਐ, ਮੈਂ ਜਾਣਦਾ ਨਹੀਂ, ਤੁਸੀਂ ਦੋਵੇਂ ਟੋਆ ਪੁੱਟ ਕੇ ਦੱਬਣ ਵਾਲੀਓ। ਅਖੇ ਜੀ ਸਕੀਆਂ ਭੈਣਾਂ ਘਰ 'ਚ ਲੈ ਆਓ, ਇਹ ਸਕੀਆਂ ਸੌਕਣਾਂ ਨੂੰ ਵੀ ਟੱਪੀਆਂ ਫਿਰਦੀਆਂ। ਕੁਐਸਚਨ, ਜਿਸ ikangi ਵਿੱਚੋਂ ਇਹ ਸ਼ਬਦ ਲਏ ਗਏ ਹਨ, ਉਹ ਕਿਸ ਦੀ ਰਚਨਾ ਹੈ? ਉੱਤਰ, ਡਾਕਟਰ ਸਤੀਸ਼ ਵਰਮਾ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਇਹ ਸ਼ਬਦ ਸੱਜਣ ਨੇ ਆਪਣੀ ਪਤਨੀ ਕਰਤਾਰੀ ਨੂੰ ਕਹੇ। ਕੌਣ ਸਕੀਆਂ ਭੈਣਾਂ ਸਨ? ਸੰਤੀ ਤੇ ਕਰਤਾਰੀ ਦੋਵੇਂ ਦਰਾਣੀ ਜਠਾਣੀ ਸਕੀਆਂ ਭੈਣਾਂ ਸਨ। ਭੈਣਾਂ ਦੇ ਸੌਕਣਾਂ ਨੂੰ ਟੱਪੀਆਂ ਹੋਣ ਤੋਂ ਕੀ ਭਾਵ ਹੈ? ਉੱਤਰ, ਇਸ ਦਾ ਭਾਵ ਇਹ ਹੈ ਕਿ ਸੰਤੀ ਤੇ ਕਰਤਾਰੀ ਸਨ ਤਾਂ ਸਕੀਆਂ ਭੈਣਾਂ, ਪਰੰਤੂ ਦੋ ਸਕੇ ਭਰਾਵਾਂ ਦੀਆਂ ਪਤਨੀਆਂ ਬਣਨ ਮਗਰੋਂ ਉਹਨਾਂ ਵਿੱਚ ਹਰ ਸਮੇਂ ਇੰਨਾ ਲੜਾਈ ਝਗੜਾ ਜਾਰੀ ਰਹਿੰਦਾ ਸੀ ਕਿ ਉਹ ਇੱਕ ਦੂਜੀ ਦੀਆਂ ਸੌਕਣਾਂ ਵਾਂਗ ਦੁਸ਼ਮਣ ਜਾਪਦੀਆਂ ਸਨ। ਅਗਲੀ ਵਾਰਤਾਲਾਪ। ਕੋਈ ਅਕਲ ਦੀ ਗੱਲ ਕਰ, ਕਿਉਂ ਸਾਰੇ ਪਿੰਡ ਨੂੰ ਬਦਨਾਮੀ ਖੱਟਣ ਵਾਲਾ ਕੰਮ ਕਰਦੀਓ? ਇਸ ਘਰ ਚੋਂ ਕਦੇ ਉੱਚੀ ਆਵਾਜ਼ ਨਹੀਂ ਸੀ ਨਿਕਲੀ। ਲੋਕਾਂ ਨੇ ਸਾਡੀ ਅੱਲ ਚੁਪਕਿਆਂ ਕੇ ਪਾਈ ਹੋਈ ਸੀ। ਮੈਨੂੰ ਹੁਣ ਲੱਗਦਾ ਬੋਲ ਬੁਲਾਰਿਆਂ ਕੇ ਪਾਉਣਗੇ। ਇਹ ਸ਼ਬਦ ਕਿਸ ikangi ਵਿੱਚੋਂ ਹਨ? ਉੱਤਰ, ਪਰਤ ਆਉਣ ਤੱਕ। ਇਹ ਸ਼ਬਦ ਕਿਸਨੇ ਕਿਸ ਨੂੰ ਕਦੋਂ ਕਹੇ? ਉੱਤਰ, ਇਹ ਸ਼ਬਦ ਸੁੰਦਰ ਨੇ ਆਪਣੀ ਪਤਨੀ ਸੰਤੀ ਨੂੰ ਕਹੇ। ਇਸ ਵਾਰਤਾਲਾਪ ਵਿੱਚ ਚੁਪਕਿਆਂ ਕੇ ਅੱਲ ਕਿਹਨਾਂ ਬਾਰੇ ਹੈ? ਉੱਤਰ, ਇਸ ਵਾਰਤਾਲਾਪ ਵਿੱਚ ਚੁਪਕਿਆਂ ਕੇ ਅੱਲ ਸੁੰਦਰ ਹੋਰਾਂ ਦੇ ਟੱਬਰ ਬਾਰੇ ਹੈ। ਇਸ ਵਾਰਤਾਲਾਪ ਅਨੁਸਾਰ ਕਿਹੜੇ ਕੰਮ ਨਾਲ ਪਿੰਡ ਵਿੱਚ ਬਦਨਾਮੀ ਹੋਣ ਦਾ ਖਤਰਾ ਸੀ? ਉੱਤਰ, ਘਰ ਵਿੱਚ ਤੀਵੀਆਂ ਤੋਂ ਲੜਾਈ ਝਗੜਾ ਪੈਣਾ ਤੇ ਵਧਣਾ ਪਿੰਡ ਵਿੱਚ ਬਦਨਾਮੀ ਵਾਲਾ ਕੰਮ ਸੀ। ਅਗਲੀ ਵਾਰਤਾਲਾਪ।
ਸਾਲਿਆ, ਕਾਲਜ ਜਾਣਾ ਕਿ ਘੋੜੀ ਚੜ੍ਹਨਾ ਈ, ਮਖਾਂ ਬੜੀ ਪੋਚ-ਪੋਚ ਗੁਲਾਬੀ ਚਮਕਾਈ ਏ। ਇਹ ਸ਼ਬਦ ਕਿਸ ikangi ਵਿੱਚੋਂ ਹਨ? ਉੱਤਰ, ਪਰਤ ਆਉਣ ਤੱਕ। ਇਸ ikangi ਦਾ ਲੇਖਕ ਕੌਣ ਹੈ? ਉੱਤਰ, ਡਾਕਟਰ ਸਤੀਸ਼ ਵਰਮਾ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਉੱਤਰ, ਇਹ ਸ਼ਬਦ ਦੀਪੇ ਨੇ ਜਿੰਦੇ ਨੂੰ ਕਹੇ। ਘੋੜੀ ਚੜ੍ਹਨ ਤੋਂ ਕੀ ਭਾਵ ਹੈ? ਉੱਤਰ, ਲਾੜਾ ਬਣਨਾ। ਨੈਕਸਟ ਵਾਰਤਾਲਾਪ। ਜ਼ੋਰ ਨਾਲ, ਮਖਾਂ ਬਾਬਾ ਜੀ ਆਜੋ ਬਾਹਰ, ਫੌਜਾਂ ਸ਼ਿਵਰੋਂ ਮੇਂ ਗਈ ਹੋਈ ਹੈਂ, ਮੈਦਾਨੇ ਜੰਗ ਸ਼ਾਂਤ ਹੈ। ਇਹ ਸ਼ਬਦ ਕਿਸ ikangi ਵਿੱਚੋਂ ਹਨ? ਉੱਤਰ, ਪਰਤ ਆਉਣ ਤੱਕ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਉੱਤਰ, ਇਹ ਸ਼ਬਦ ਜਿੰਦੇ ਨੇ ਬਾਬਾ ਜੀ ਨੂੰ ਕਹੇ। ਫੌਜਾਂ ਸ਼ਿਫਰਾਂ ਵਿੱਚ ਜਾਣ ਤੋਂ ਕੀ ਭਾਵ ਹੈ? ਉੱਤਰ, ਇਸ ਦਾ ਭਾਵ ਇਹ ਹੈ ਕਿ ਲੜਾਈ ਕਰਨ ਵਾਲੀਆਂ ਧਿਰਾਂ ਸੰਤੀ ਤੇ ਕਰਤਾਰੀ ਇਸ ਸਮੇਂ ਘਰ ਵਿੱਚ ਨਹੀਂ, ਜਿਨ੍ਹਾਂ ਕਰਕੇ ਘਰ ਵਿੱਚ ਨਾ ਕੋਈ ਲੜਾਈ ਹੈ ਤੇ ਨਾ ਕੋਈ ਖਤਰਾ। ਮੈਦਾਨੇ ਜੰਗ ਸ਼ਾਂਤ ਕਿਉਂ ਸੀ? ਉੱਤਰ, ਸੰਤੀ ਤੇ ਕਰਤਾਰੀ ਦੇ ਘਰ ਵਿੱਚ ਨਾ ਹੋਣ ਕਰਕੇ ਕੋਈ ਲੜਾਈ ਨਹੀਂ ਸੀ, ਇਸ ਕਰਕੇ ਮੈਦਾਨੇ ਜੰਗ ਸ਼ਾਂਤ ਸੀ। ਅਗਲੀ ਵਾਰਤਾਲਾਪ। ਬਾਬਾ ਜੀ, ਅਸੀਂ ਤਾਂ ਥੋਤੋਂ ਹੌਸਲਾ ਲੈਂਦੇ, ਸਗੋਂ ਤੁਸੀਂ ਆਪ ਹੀ ਢੇਰੀ ਢਾਈ ਜਾਂਦੇ ਹੋ। ਅਸੀਂ ਇਹ ਕਹਿੰਦੇ ਆਂ ਵੀ ਅਸਾਂ ਕੋਈ ਰਲ ਕੇ ਸਬੀਲ ਬਣਾਈਏ, ਬਈ ਇਹ ਨਿੱਤ ਦੇ ਕਲੇਸ਼ ਦਾ ਕੋਈ ਹੱਲ ਬਣੇ। ਜਿਸ ikangi ਵਿੱਚੋਂ ਇਹ ਸ਼ਬਦ ਹਨ, ਉਹ ਕਿਸ ਦੀ ਰਚਨਾ ਹੈ? ਉੱਤਰ, ਡਾਕਟਰ ਸਤੀਸ਼ ਵਰਮਾ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਇਹ ਸ਼ਬਦ ਦੀਪੇ ਨੇ ਬਾਬਾ ਜੀ ਨੂੰ ਕਹੇ। ਕੌਣ ਢੇਰੀ ਢਾਹੀ ਜਾ ਰਿਹਾ ਸੀ? ਉੱਤਰ, ਬਾਬਾ ਜੀ ਢੇਰੀ ਢਾਹੀ ਜਾ ਰਹੇ ਸਨ। ਕਲੇਸ਼ ਦਾ ਹੱਲ ਕੌਣ ਕਰਨਾ ਚਾਹੁੰਦਾ ਸੀ ਤੇ ਕਿਵੇਂ? ਉੱਤਰ, ਦੀਪਾ ਤੇ ਜਿੰਦਾ ਬਾਬਾ ਜੀ ਨਾਲ ਮਿਲ ਕੇ ਕਲੇਸ਼ ਦਾ ਹੱਲ ਕਰਨ ਲਈ ਕੋਈ ਸਕੀਮ ਬਣਾਉਣੀ ਚਾਹੁੰਦੇ ਸਨ। ਨੈਕਸਟ ਵਾਰਤਾਲਾਪ। ਬੇਬੇ, ਤੂੰ ਵਾਰਿਸ ਸ਼ਾਹ ਨੂੰ ਭੁੱਲੇਂਗੀ? ਆਖੇ ਭਾਈਆਂ ਬਾਝ ਨਾ ਮੰਜ਼ਲਾਂ ਸੌਂਦੀਆਂ ਨੇ, ਭਾਈਆਂ ਬਾਝ ਬਾਗੀ ਬਹਾਰ ਨਹੀਂ, ਗਾਉਂਦਾ ਹੈ ਜਿਵੇਂ ਚਿੜਾ ਰਿਹਾ ਹੋਵੇ। ਪ੍ਰਸ਼ਨ, ਇਹ ਸ਼ਬਦ ਕਿਸ ikangi ਵਿੱਚੋਂ ਹਨ? ਉੱਤਰ, ਪਰਤ ਆਉਣ ਤੱਕ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਉੱਤਰ, ਇਹ ਸ਼ਬਦ ਦੀਪੇ ਨੇ ਆਪਣੀ ਮਾਂ ਕਰਤਾਰੀ ਨੂੰ ਕਹੇ। ਭਾਈਆਂ ਬਾਝ ਨਾ ਮੰਜ਼ਲਾਂ ਸੌਂਦੀਆਂ ਨੇ ਕਾਵਿ ਸਤਰ ਕਿਸ ਦੀ ਰਚਨਾ ਹੈ? ਉੱਤਰ, ਵਾਰਿਸ ਸ਼ਾਹ ਦੀ। ਇਸ ਵਾਰਤਾਲਾਪ ਵਿਚਲੀਆਂ ਕਾਵਿ ਤੁਕਾਂ ਭਾਈਆਂ ਬਾਝ ਨਾ ਮੰਜ਼ਲਾਂ ਸੌਂਦੀਆਂ ਨੇ ਡੈਸ਼ ਦਾ ਕੀ ਭਾਵ ਹੈ? ਉੱਤਰ, ਭਰਾਵਾਂ ਤੋਂ ਬਿਨਾਂ ਨਾ ਬੰਦਾ ਸਭਾਵਾਂ ਵਿੱਚ ਸੋਭਾ ਦਿੰਦਾ ਹੈ ਤੇ ਨਾ ਹੀ ਉਸ ਨੂੰ ਕੋਈ ਖੁਸ਼ੀ ਪ੍ਰਾਪਤ ਹੁੰਦੀ ਹੈ। ਇਸ ਕਰਕੇ ਭਰਾਵਾਂ ਨੂੰ ਇਕੱਠਾ ਰਹਿਣਾ ਚਾਹੀਦਾ ਹੈ। ਅਗਲੀ ਵਾਰਤਾਲਾਪ। ਚਾਹੇ ਕੋਈ ਕੁਛ ਕਹੇ, ਮੈਨੂੰ ਨੀ ਪਰਵਾਹ, ਮੈਂ ਸੌ ਦੀ ਇੱਕ ਸੁਣਾਤੀ ਬਈ ਮੈਂ ਅੱਡ ਅੱਡ ਹੋਏ ਘਰਾਂ 'ਚ ਨਹੀਂ ਜਾਣਾ। ਨਾਲੇ ਆਹ ਅੱਜ ਦੀ ਗੱਲ ਐ, ਜਿਵੇਂ ਤੁਹਾਨੂੰ ਪਤਾ ਨਹੀਂ, ਜਿੱਦਣ ਦਾ ਇਹ ਵੰਡ ਵੰਡਾਰਾ ਹੋਇਆ, ਮੈਂ ਪਾਇਆ ਕਦਮ ਤੁਹਾਡੇ ਦੋਹਾਂ ਦੇ ਘਰਾਂ 'ਚ। ਇਹ ਸ਼ਬਦ ਕਿਹੜੀ ikangi ਵਿੱਚੋਂ ਹਨ? ਉੱਤਰ, ਪਰਤ ਆਉਣ ਤੱਕ। ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਉੱਤਰ, ਇਹ ਸ਼ਬਦ ਬਜ਼ੁਰਗ ਨੇ ਆਪਣੇ ਪੁੱਤਰ ਸੱਜਣ ਤੇ ਸੁੰਦਰ ਨੂੰ ਕਹੇ। ਅਗਲਾ ਕੁਐਸਚਨ, ਵੰਡ ਵੰਡਾਰਾ ਹੋਣ ਤੇ ਬਜ਼ੁਰਗ ਕਿਸ ਦੀ ਪਰਵਾਹ ਨਹੀਂ ਕਰਦਾ? ਉੱਤਰ, ਵੰਡ ਵੰਡਾਰਾ ਹੋਣ ਤੇ ਬਜ਼ੁਰਗ ਦੋਹਾਂ ਪੁੱਤਰਾਂ ਵਿੱਚੋਂ ਕਿਸੇ ਦੇ ਵੀ ਘਰ ਦੀ ਪਰਵਾਹ ਨਹੀਂ ਕਰਦਾ।
ਵੰਡ ਵੰਡਾਰਾ ਹੋਣ ਤੇ ਬਜ਼ੁਰਗ ਕੀ ਕਹਿੰਦਾ ਹੈ? ਉੱਤਰ, ਵੰਡ ਵੰਡਾਰਾ ਹੋਣ ਨੂੰ ਬਜ਼ੁਰਗ ਪਸੰਦ ਨਹੀਂ ਕਰਦਾ। ਉਸਨੇ ਦੋਹਾਂ ਪੁੱਤਰਾਂ ਦੇ ਵੱਡੇ ਘਰਾਂ ਵਿੱਚ ਪੈਰ ਨਹੀਂ ਸੀ ਪਾਇਆ। ਉਸਨੂੰ ਦੋਹਾਂ ਦੀ ਕੋਈ ਪਰਵਾਹ ਨਹੀਂ ਰਹੀ। ਅਗਲੀ ਵਾਰਤਾਲਾਪ। ਮੈਂ ਤਾਂ ਮਾੜੀ ਜਿਹੀ ਧੁੱਪ ਦੇਖ ਕੇ ਮੁੰਡਿਆਂ ਤੋਂ ਕਢਵਾਇਆ ਮੰਜਾ ਬਾਹਰ। ਬਹੁਤਾ ਕਰ ਦਿਓ, ਮੇਰਾ ਮੰਜਾ ਅੰਦਰ ਫੇਰ ਢਾਰੇ ਵਿੱਚ ਕਰ ਦੋ, ਪਰ ਮੈਂ ਰਹੂੰ ਲੀਕ ਦੇ ਉੱਤੇ। ਇਹ ਸ਼ਬਦ ਕਿਹੜੇ ਇਕਾਂਗੀ ਵਿੱਚੋਂ ਹਨ? ਉੱਤਰ, ਪਰਤ ਆਉਣ ਤੱਕ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਉੱਤਰ, ਇਹ ਸ਼ਬਦ ਬਜ਼ੁਰਗ ਨੇ ਆਪਣੇ ਦੋਹਾਂ ਪੁੱਤਰਾਂ ਸੱਜਣ ਤੇ ਸੁੰਦਰ ਨੂੰ ਕਹੇ। ਕਿਸਨੇ ਕਿਸ ਤੋਂ ਮੰਜਾ ਕਿੱਥੇ ਕਢਵਾਇਆ ਸੀ ਤੇ ਕਿਉਂ? ਬਜ਼ੁਰਗ ਨੇ ਮੰਜਾ ਆਪਣੇ ਪੋਤਰਿਆਂ ਦੀਪੇ ਅਤੇ ਜਿੰਦੇ ਤੋਂ ਢਾਰੇ ਵਿੱਚ ਬਾਹਰ ਧੁੱਪੇ ਕਢਵਾਇਆ ਸੀ, ਕਿਉਂਕਿ ਉਹ ਬਿਮਾਰ ਸੀ। ਅਗਲਾ ਕੁਐਸਚਨ, ਬਜ਼ੁਰਗ ਕਿੱਥੇ ਰਹਿਣਾ ਚਾਹੁੰਦਾ ਸੀ ਤੇ ਕਿਉਂ? ਉੱਤਰ, ਬਜ਼ੁਰਗ ਨੇ ਘਰ ਦੀ ਵੰਡ ਨੂੰ ਸਵੀਕਾਰ ਨਹੀਂ ਸੀ ਕੀਤਾ। ਇਸ ਕਰਕੇ ਉਸ ਨੇ ਵੰਡ ਪਿੱਛੋਂ ਦੋਹਾਂ ਪੁੱਤਰਾਂ ਦੇ ਘਰਾਂ ਵਿੱਚ ਪੈਰ ਨਹੀਂ ਸੀ ਪਾਇਆ ਤੇ ਨਾ ਉਹ ਹੁਣ ਪਾਉਣਾ ਚਾਹੁੰਦਾ ਸੀ। ਇਸੇ ਕਰਕੇ ਉਹ ਕਿਸੇ ਪਾਸੇ ਸਾਂਝੀ ਥਾਂ ਵਿੱਚ ਬਣਾਏ ਢਾਰੇ ਵਿੱਚ ਰਹਿੰਦਾ ਸੀ ਤੇ ਉੱਥੇ ਹੀ ਰਹਿਣ ਦੀ ਜਿੱਦ ਕਰਦਾ ਹੈ। ਇਸ ਤਰ੍ਹਾਂ ਬੱਚਿਓ, ਅਖੀਰ ਵਿੱਚ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਇਕਾਂਗੀ ਚੰਗੀ ਤਰ੍ਹਾਂ ਸਮਝ ਲੱਗ ਚੁੱਕੀ ਹੋਵੇਗੀ। ਅਗਲੀ ਵੀਡੀਓ ਵਿੱਚ ਅਸੀਂ ਇਸ ਇਕਾਂਗੀ ਦੇ ਵਸਤੂਨਿਸ਼ਠ ਪ੍ਰਸ਼ਨ ਕਰਾਂਗੇ।